ਖਾਲੀ ਜਗ੍ਹਾ ਹੋਵੇ ਜੇ ਖਲਾਅ ਪੈਦਾ ਹੁੰਦਾ ਬਹੁਤ ਜ਼ਿਆਦਾ ਕਰਨ ਨੂੰ ਗੱਲ ਹੈ ਵੀ ਨਹੀਂ ਕੋਈ ਕਰੀਏ ਤਾਂ ਗੱਲ ਮੁੱਕਦੀ ਨਹੀਂ ਜਿਹੜਾ ਇੱਕ ਵਾਰ ਵੀਦਾਂ ਸੰਪਰਕ ਚ ਆ ਗਿਆ ਤੇ ਇੱਕ ਵਾਰੀ ਉਹਦਾ ਕਲਾਮ ਪੜ੍ਹ ਲਿਆ ਜੇ ਉਹ ਹਮੇਸ਼ਾ ਲਈ ਗੁੰਮਦਾ ਰਹੂਗਾ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਹਾਂ ਹਰਪ੍ਰੀਤ ਕੌਰ ਸੁਰਜੀਤ ਪਾਤਰ ਜੀ ਦੇ ਅੰਤਿਮ ਸੰਸਕਾਰ ਤੇ ਮੌਜੂਦਾ ਦੇਬੀ ਜੀ ਸਾਡੇ ਨਾਲ ਮੌਜੂਦ ਦੇ ਹਰ ਕਿਸੇ ਵੱਲੋਂ ਨਮਕ ਖਾ ਨਾਲ ਪਾਤਰ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਤਾਂ ਸਰ ਅੱਖਾਂ ਚ ਅੱਜ ਹੰਝੂ ਹੈ ਇੱਕ ਪਾਤਰ ਸਾਹਿਬ ਦੀ ਕਿ ਸੋਚਿਆ ਸੀ ਜਿੰਨਾਂ ਨਾਲ ਬੈ ਕੇ ਕਦੀ ਰੋਟੀ ਖਾਧੀ ਅੱਜ ਉਹਨਾਂ ਦੇ ਅੰਤਿਮ ਸੰਸਕਾਰ ਤੇ ਆਏ ਹੋਏ ਜੀ ਬਸ ਬਿਲਕੁਲ ਇੱਕ ਖਾਲੀ ਜਗ੍ਹਾ ਹੋ ਗਿਆ ਜੇ ਖਲਾਅ ਪੈਦਾ ਹੋ ਗਿਆ ਬਹੁਤ ਜ਼ਿਆਦਾ ਕਰਨ ਨੂੰ ਗੱਲ ਹੈ ਵੀ ਨਹੀਂ ਕੋਈ ਕਰੀਏ ਤਾਂ ਗੱਲ ਮੁੱਕਦੀ ਨਹੀਂ ਆ ਇਸ ਤਰ੍ਹਾਂ ਸੀ ਏਡੀ ਹਸਤੀ ਸੀ ਇਹਨਾਂ ਬਾਰੇ ਗੱਲਾਂ ਸ਼ੁਰੂ ਕਰ ਲਓ ਉਹਦੇ ਸ਼ਾਇਰ ਬਾਰੇ ਉਹਨਾਂ ਦੀ ਸ਼ਖਸੀਅਤ ਬਾਰੇ ਉਹਨਾਂ ਦੇ ਔਰੇ ਬਾਰੇ ਉਹਨਾਂ ਦਾ ਕਦਮ ਬਤ ਬਾਰੇ ਮੁੱਕਦੀਆਂ ਨਹੀਂ ਗੱਲਾਂ ساری ਜ਼ਿੰਦਗੀ ਕਰੀ ਜਾਣੀਆਂ ਜਿਹੜਾ ਇੱਕ ਵਾਰ ਵੀ ਉਹਨਾਂ ਦੇ ਸੰਪਰਕ ਚ ਆ ਗਿਆ ਤੇ ਇੱਕ ਵਾਰ ਵੀ ਉਹਨਾਂ ਦਾ ਕਲਾਮ ਪੜ੍ਹ ਲਿਆ ਜਿਸ ਉਹ ਹਮੇਸ਼ਾ ਲਈ ਉਹਨਾਂ ਦਾ ਹੋ ਗਿਆ ਇੰਨਾ ਮਿਕਨਾਤੀ ਸੀ ਖਿੱਚ ਸੀ ਜਿਹੜੀ ਬਹੁਤ ਘੱਟ ਲੋਕਾਂ ਦੇ ਹਿੱਸੇ ਚੀਜ਼ਾਂ ਹੁੰਦੀਆਂ। ਬਹੁਤ ਘੱਟ ਲੋਕ ਜੇ ਹੁੰਦੇ ਜਿਨ੍ਹਾਂ ਦੀ ਮੌਤ ਤੇ ਆਪਾਂ ਭਾਵੁਕ ਹੋ ਜਾਈਏ ਅੱਖਾਂ 'ਚੋਂ ਆਪੇ ਹੀ ਹੰਝੂ ਆ ਜਾਣ ਤਾਂ ਤੁਸੀਂ ਜੁੱਸੀ ਖ਼ਬਰ ਸੁਣੀ ਸੀਗੀ ਤਾਂ ਉਸ ਟਾਈਮ ਆਪੇ ਅੱਖਾਂ 'ਚੋਂ ਹੰਝੂ ਆਗੇ ਸੀ। ਬਿਲਕੁਲ ਬਿਲਕੁਲ। ਜੋ ਸਰੀਰ ਦੇ ਅੰਗ ਬਾਡੀ ਦੇ ਪਾਰਟਸ ਉਹੀ ਆ ਉਹ ਸਾਡੇ। ਇੱਕ ਵਾਰ ਤੁਸੀਂ ਜਦੋਂ ਖ਼ਬਰ ਸੁਣੀ ਤਾਂ ਕੁਝ ਮੈਮਰੀਜ਼ ਆਈਆਂ ਉਹ ਤੋਂ ਦਿਮਾਗ ਵਿੱਚ ਕੀ ਪਾਤਰ ਸਾਹਿਬ ਨਾਲ ਬੈਠਦੇ ਸੀਗੇ। ਚੱਲੀ ਜਾਂਦੀਆਂ ਚੱਲੀ ਜਾਂਦੀਆਂ। ਚੱਲੀ ਜਾਣੀਆਂ ਜਿੰਨੇ ਚਿਰ ਜ਼ਿੰਦਗੀ ਆ ਚੱਲੀ ਜਾਣੀਆਂ ਹਜ਼ਾਰਾਂ ਲੱਖ ਆਈ ਇੱਕ ਥੋੜਾ ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਹਰ ਕਿਸੇ ਦੀ ਅੱਖਾਂ ਵਿੱਚ ਹੰਝੂ ਹੈ ਜਿਨ੍ਹਾਂ ਨੇ ਵੀ ਉਹਨਾਂ ਦੇ ਨਾਲ ਬੈਠ ਕੇ ਰੋਟੀ ਖਾਧੀ ਅੱਜ ਉੱਥੇ ਮੌਜੂਦ ਨਹੀਂ ਸਾਰਿਆਂ ਦੀ ਅੱਖਾਂ ਵਿੱਚ ਹੰਝੂ ਹੈ ਤਾਂ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ ਕੈਮਰਾ ਪਰਸਨ ਰੋਹਿਤ ਦੇ ਨਾਲ ਹਰਜਿਤ ਕੌਰ ਖਾਲੀ ਜਗ੍ਹਾ ਹੋ ਗਏ ਖਲਾਅ ਪੈਦਾ ਹੁੰਦਾ ਬਹੁਤ ਜ਼ਿਆਦਾ ਕਰਨ ਨੂੰ ਗੱਲ ਹੈ ਵੀ ਨਹੀਂ ਕੋਈ ਕਰੀਏ ਤਾਂ ਗੱਲ ਮੁੱਕਦੀ ਨਹੀਂ ਜਿਹੜਾ ਇੱਕ ਵਾਰ ਵੀ ਸੰਪਰਕ ਚ ਆ ਗਿਆ ਇੱਕ ਵਾਰ ਉਹਨਾਂ ਦਾ ਕਲਾਮ ਪੜ੍ਹ ਲਿਆ ਜੀ ਉਹ ਹਮੇਸ਼ਾ ਲਈ ਗੁੰਨਦਾ ਹੋਵੇ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਹਾਂ ਹਰਪ੍ਰੀਤ ਕੌਰ ਸੁਰਜੀਤ ਪਾਤਰ ਜੀ ਦੇ ਅੰਤਿਮ ਸੰਸਕਾਰ ਤੇ ਮੌਜੂਦਾ ਦੇਵੀ ਜੀ ਸਾਡੇ ਨਾਲ ਮੌਜੂਦ ਦੇ ਹਰ ਕਿਸੇ ਵੱਲੋਂ ਨਮਕ ਖਾ ਨਾਲ ਪਾਤਰ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਤਾਂ ਸਰ ਅੱਖਾਂ ਚ ਅੱਜ ਹੰਝੂ ਹੈ ਇੱਕ ਪਾਤਰ ਸਾਹਿਬ ਦੀ ਕਿ ਸੋਚਿਆ ਸੀ ਜਿੰਨਾਂ ਨਾਲ ਬੈ ਕੇ ਕਦੀ ਰੋਟੀ ਖਾਧੀ ਅੱਜ ਉਹਨਾਂ ਦੇ ਅੰਤਿਮ ਸੰਸਕਾਰ ਤੇ ਆਏ ਹੋਏ ਜੀ ਬਸ ਬਿਲਕੁਲ ਖਾਲੀ ਜਗ੍ਹਾ ਹੋ ਗਏ ਜੇ ਖਲਾਅ ਪੈਦਾ ਹੋ ਗਿਆ ਬਹੁਤ ਜ਼ਿਆਦਾ ਕਰਨ ਨੂੰ ਗੱਲ ਹੈ ਵੀ ਨਹੀਂ ਕੋਈ ਕਰੀਏ ਤਾਂ ਗੱਲ ਮੁੱਕਦੀ ਨਹੀਂ ਇਸ ਤਰ੍ਹਾਂ ਸੀ ਏਡੀ ਹਸਤੀ ਸੀ ਇਹਨਾਂ ਬਾਰੇ ਗੱਲਾਂ ਸ਼ੁਰੂ ਕਰ ਲਓ ਸ਼ਾਇਰ ਬਾਰੇ ਉਹਨਾਂ ਦੀ ਸ਼ਖਸੀਅਤ ਬਾਰੇ ਉਹਨਾਂ ਦੇ ਔਰੇ ਬਾਰੇ ਉਹਨਾਂ ਦੇ ਕਦ ਬੁੱਤ ਬਾਰੇ ਮੁੱਕਦੀਆਂ ਨਹੀਂ ਗੱਲਾਂ ساری ਜ਼ਿੰਦਗੀ ਕਰਨ ਕਰੀ ਜਾਣੀਆਂ ਜਿਹੜਾ ਇੱਕ ਵਾਰ ਵੀ ਉਹਨਾਂ ਸੰਪਰਕ ਚ ਆ ਗਿਆ ਜਾਂ ਇੱਕ ਵਾਰ ਵੀ ਉਹਨਾਂ ਦਾ ਕਲਾਮ ਪੜ੍ਹ ਲਿਆ ਜਿਸ ਉਹ ਮਿਸ਼ਾਲੇ ਗੁੰਨ ਦਾ ਹੋ ਗਿਆ ਇੰਨਾ ਮਕਨਾਤੀ ਸੀ ਖਿੱਚ ਸੀ ਬਹੁਤ ਘੱਟ ਲੋਕਾਂ ਦੇ ਹਿੱਸੇ ਚੀਜ਼ਾਂ ਉਹ ਬਹੁਤ ਘੱਟ ਲੋਕ ਜੇ ਹੁੰਦੇ ਜਿਨ੍ਹਾਂ ਦੀ ਮੌਤ ਤੇ ਆਪਾਂ ਭਾਵੁਕ ਹੋ ਜਾਈਏ ਅੱਖਾਂ 'ਚੋਂ ਆਪੇ ਹੰਝੂ ਆ ਜਾਣ ਤਾਂ ਤੁਸੀਂ ਜੁੱਤੀ ਖਬਰ ਸੁਣੀ ਸੀਗੀ ਤਾਂ ਉਸ ਟਾਈਮ ਆਪੇ ਅੱਖਾਂ 'ਚੋਂ ਹੰਝੂ ਆ ਗਏ ਸੀ ਬਿਲਕੁਲ ਬਿਲਕੁਲ ਜੋ ਸਰੀਰ ਦੇ ਅੰਗ ਬਾਡੀ ਦੇ ਪਾਰਟਸ ਸੀ ਉਹੀ ਆ ਉਹਨਾਂ ਦੇ ਸਾਡੇ ਤੁਸੀਂ ਜਦੋਂ ਖਬਰ ਸੁਣੀ ਤਾਂ ਕੁਝ ਮੈਮਰੀਜ਼ ਆਈਆਂ ਉਹ ਤੋਂ ਦਿਮਾਗ ਵਿੱਚ ਕੀ ਪਾਤਰ ਸਾਹਿਬ ਨਾਲ ਬੈਠਦੇ ਸੀਗੇ ਚੱਲੀ ਜਾਂਦੀਆਂ ਨੇ ਚੱਲੀ ਜਾਂਦੀਆਂ ਚੱਲੀ ਜਾਂਦੀਆਂ ਜਿੰਨੇ ਚਿਰ ਜ਼ਿੰਦਗੀ ਆਹਜ਼ਾਰਾਂ ਲੱਖ ਆਈ ਇੱਕ ਥੋੜਾ ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਹਰ ਕਿਸੇ ਦੀ ਅੱਖਾਂ ਵਿੱਚ ਹੰਝੂ ਹੈ ਜਿਨ੍ਹਾਂ ਨੇ ਵੀ ਉਹਨਾਂ ਦੇ ਨਾਲ ਬੈਠ ਕੇ ਰੋਟੀ ਖਾਧੀ ਅੱਜ ਉੱਥੇ ਮੌਜੂਦ ਨਹੀਂ ਸਾਰਿਆਂ ਦੀ ਅੱਖਾਂ ਵਿੱਚ ਹੰਝੂ ਹੈ ਤਾਂ ਹੋ ਨਵੇਂ ਨਵੇਂ ਬ੍ਰੀਡਸ ਲਈ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ ਕੈਮਰਾ ਪਰਸਨ ਰੋਹਿਤ ਦੇ ਨਾਲ ਹਰਜਿਤ ਕੋਰ